ਇਹ ਫਾਇਰ ਬ੍ਰਿਗੇਡ ਦੀ ਗੱਡੀ ਆ ਅੱਗ ਬੁਝਾਉਣ ਵਾਲੀ, ਤੇ ਇਹਦੇ ਤੇ ਨੰਬਰ ਜਿਹੜਾ ਲੱਗਿਆ, ਇਹੀ ਨੰਬਰ ਦਾ ਮੋਟਰਸਾਈਕਲ ਸਪਲੈਂਡਰ ਪਲੱਸ ਕਹਿੰਦੇ ਮੋਹਾਲੀ ਦੇ ਵਿੱਚ ਘੁੰਮ ਰਿਹਾ ਹੈ। ਯਾਨੀ ਕਿ ਮੋਹਾਲੀ 'ਚ ਘੁੰਮ ਰਿਹਾ ਮੋਟਰਸਾਈਕਲ ਦਾ ਨੰਬਰ ਇਸ ਗੱਡੀ ਨੂੰ ਲੱਗਾ ਕਹਿ ਲਈਏ। ਔਰ ਇਹ ਗੱਡੀ ਇਸ ਟਾਈਮ ਫਿਰੋਜ਼ਪੁਰ ਦੇ ਦਫ਼ਤਰ ਦੇ ਵਿੱਚ ਖੜੀ ਆ, ਸਰਕਾਰੀ ਦਫ਼ਤਰ 'ਚ। ਔਰ ਬੜੀ ਚਰਚਾ ਚੱਲ ਰਹੀ ਹੈ ਇਸ ਦੀ ਕਿ ਇਹ ਗੱਡੀ, social ਮੀਡੀਆ ਤੇ ਇਹ ਚਰਚਾ ਹੈ ਕਿ ਇਹ ਗੱਡੀ ਇੱਥੇ ਅੱਗ ਬੁਝਾ ਰਹੀ ਆ ਫਿਰੋਜ਼ਪੁਰ 'ਚ, ਔਰ ਉਧਰ ਸੁਪਰ ਸਪਲੈਂਡਰ ਜਿਹੜਾ ਮੋਟਰਸਾਈਕਲ ਤੇ ਨੰਬਰ ਲੱਗਿਆ ਹੈ, ਉਹ ਅੱਗ ਚੰਡੀਗੜ੍ਹ ਯਾਨੀ ਕਿ ਮੋਹਾਲੀ ਦੀਆਂ ਸੜਕਾਂ ਤੇ ਬੁਝਾ ਰਿਹਾ। ਇਸ ਤਰ੍ਹਾਂ ਦੀਆਂ ਗੱਲਾਂ ਲੋਕ ਲਿਖਦੇ ਨਜ਼ਰ ਆ ਰਹੇ ਨੇ। ਔਰ ਅਸੀਂ ਇਸ ਨੰਬਰ ਨੂੰ, ਜਿਹੜਾ ਇਹ ਨੰਬਰ ਆ PB 65 AG 1291, ਇਸ ਨੰਬਰ ਨੂੰ ਅਸੀਂ ਆਨਲਾਈਨ ਸਰਚ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਇਹਨਾਂ ਦੀ ਐਪ ਆ, ਉਸ ਐਪ ਦੇ ਉੱਪਰ ਆਪਾਂ ਇਸ ਨੂੰ ਆਨਲਾਈਨ ਚੈੱਕ ਕਰ ਸਕਦੇ ਹਾਂ। ਇਸ ਨੂੰ ਚੈੱਕ ਕਰਕੇ ਇਸ ਨੂੰ ਤੁਹਾਨੂੰ ਦਿਖਾਉਣੇ ਆ ਕਿ ਇਹ ਨੰਬਰ ਹੈਗਾ ਕਿੱਥੋਂ ਦਾ। ਔਰ ਇਹ ਜਿਹੜਾ ਨੰਬਰ ਆ, ਇਹ ਨੰਬਰ ਤੁਸੀਂ ਨਜ਼ਰ ਮਾਰ ਲਓ, PB 65 AG 1291, Splendor plus self ਮੋਟਰਸਾਈਕਲ ਦਾ ਨੰਬਰ ਆ। ਔਰ ਇਹ ਇਸ ਦੀ ਪੂਰੀ ਡਿਟੇਲ ਹੈਗੀ ਆ। 2016 ਦੇ ਵਿੱਚ ਇਸ ਦੀ ਰਜਿਸਟ੍ਰੇਸ਼ਨ ਹੋਈ ਆ, RTO Sahibzada Ajit Singh Nagar, Punjab. Splendor plus ਮੋਟਰਸਾਈਕਲ ਹੈਗਾ। ਔਰ ਤੁਹਾਨੂੰ ਦੱਸ ਦਈਏ ਕਿ ਮੋਟਰਸਾਈਕਲ ਪੈਟਰੋਲ, ਔਰ ਇਹ ਮੋਟਰਸਾਈਕਲ ਦਾ ਨੰਬਰ ਇਸ ਗੱਡੀ ਤੇ ਲੱਗਾ ਹੋਇਆ। ਔਰ ਇਹ ਗੱਡੀ ਕਾਫੀ ਵਿਵਾਦਾਂ ਦੇ ਵਿੱਚ ਲਗਾਤਾਰ ਚੱਲ ਰਹੀ ਆ, ਔਰ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਕਿ ਹੁਣ ਮੋਟਰਸਾਈਕਲਾਂ ਦੇ ਨੰਬਰ ਵੀ ਇਹਨਾਂ ਗੱਡੀਆਂ ਤੇ ਲਾਏ ਜਾਣਗੇ, ਕਿ ਹੁਣ ਫਿਰੋਜ਼ਪੁਰ ਦੀ ਇਸ ਗੱਡੀ ਤੇ ਮੋਟਰਸਾਈਕਲ ਦਾ ਨੰਬਰ ਲਾ ਕੇ ਇਹਨੂੰ ਵਰਤਿਆ ਜਾਏਗਾ। ਇਹ ਵੀ ਲਿਖਿਆ ਜਾ ਰਿਹਾ ਹੈ social ਮੀਡੀਆ ਤੇ। ਔਰ ਤੁਹਾਨੂੰ ਦੱਸ ਦਈਏ ਕਿ ਇਹ ਗੱਲ ਦੀ ਚਰਚਾ ਲਗਾਤਾਰ social ਮੀਡੀਆ ਤੇ ਹੁੰਦੀ ਨਜ਼ਰ ਆ ਰਹੀ ਹੈ ਕਿ ਇਸ ਨੰਬਰ ਨਾਲ ਕੁਝ ਗਲਤ ਹੋ ਗਿਆ, ਅਗਰ ਕੋਈ ਘਟਨਾ ਵਾਪਰ ਗਈ, ਤਾਂ ਲੋਕ ਇਸ ਨੰਬਰ ਦੀ ਅਗਰ ਸ਼ਿਕਾਇਤ ਦਿੰਦੇ ਆ ਤਾਂ ਉਹ ਸ਼ਿਕਾਇਤ ਤਾਂ ਉਸ ਮੋਟਰਸਾਈਕਲ ਵਾਲੇ ਤੇ ਜਾਏਗੀ। ਇਹ ਪੂਰੀ ਕਹਾਣੀ ਜਿਹੜੀ ਆ, ਇਹ ਤੁਹਾਡੇ ਨਾਲ ਸਾਂਝੀ ਕੀਤੀ ਆ ਫਿਰੋਜ਼ਪੁਰ ਦੇ ਇਸ ਫਾਇਰ ਬ੍ਰਿਗੇਡ ਦੇ ਦਫ਼ਤਰ ਚੋਂ। ਔਰ ਗੱਲਬਾਤ ਕਰ ਲੈਂਦੇ ਆ, ਇੱਥੇ ਫਾਇਰ ਅਫਸਰ ਜਿਹੜੇ ਨੇ ਉਹ ਇੱਥੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪੁੱਛਣ ਦੀ ਕੋਸ਼ਿਸ਼ ਵੀ ਉਹਨਾਂ ਤੋਂ ਕਰਾਂਗੇ। ਸਰ, ਇੱਕ ਬਾਹਰ ਗੱਡੀ ਖੜੀ ਆ PB 65, ਉਹ ਕਹਿੰਦੇ ਵੀ ਸਪਲੈਂਡਰ ਦਾ ਨੰਬਰ ਉਹਨੂੰ ਲੱਗਾ ਹੋਇਆ ਤੇ ਇਸੇ ਗੱਡੀ ਤੇ ਨੰਬਰ ਲੱਗਾ। ਸਰ, ਕੀ ਇੱਕ ਗੱਲ ਹੈਗੀ ਆ? social ਮੀਡੀਆ ਤੇ ਕਾਫੀ ਰੌਲਾ ਪੈ ਰਿਹਾ ਇਸ ਚੀਜ਼ ਦਾ।
ਇਹੋ ਜਿਹੀ ਕੋਈ ਵੀ ਗੱਲ ਨਹੀਂ ਜੀ।
ਜੀ।
ਇਹ ਜਿਹੜੀਆਂ ਗੱਡੀਆਂ ਸਾਡੀਆਂ ਅਸੀਂ ਤਾਮਿਲਨਾਡੂ ਤੋਂ ਅਸੀਂ ਖਰੀਦ ਕੀਤੀਆਂ ਸੀ, ਉਹਨਾਂ ਦਾ ਜਿਹੜਾ RG ਨੰਬਰ ਸੀ ਉਹ ਸਾਰਾ ਮੋਹਾਲੀ ਦਾ ਲੱਗ ਗਿਆ ਸੀ।
ਜੀ।
ਉਹ ਲਿਖ ਕੇ ਭੇਜਿਆ ਹੋਇਆ, ਜਿੱਦਣ ਸਾਨੂੰ ਫਿਰੋਜ਼ਪੁਰ ਦਾ ਸਾਨੂੰ ਨੰਬਰ ਦੇ ਦੇਣਗੇ, ਗੱਡੀ ਬਣ ਜੇਗੀ। ਤੇ ਇਹ ਜਿਹੜੀਆਂ ਗੱਡੀਆਂ ਨੇ ਲੋਕਾਂ ਦੀ ਸੇਵਾ ਲਈ, ਫ੍ਰੀ ਸੇਵਾ ਲਈ ਵਰਤੀਆਂ ਜਾਂਦੀਆਂ ਨੇ। ਕਿਸੇ ਦੀ ਵੀ ਜਾਨ ਬਚ ਸਕਦੀ ਇਹਨਾਂ ਗੱਡੀਆਂ ਨਾਲ ਐਮਰਜੈਂਸੀ ਘਟਨਾ ਦੌਰਾਨ। ਸਾਡੇ ਕੋਲ ਸੀਮਿਤ ਜਿਹੀ ਮਤਲਬ ਵਹੀਕਲ ਨੇ, ਜਦੋਂ ਘਟਨਾ ਹੁੰਦੀਆਂ ਨੇ ਕਣਕ ਦੌਰਾਨ 10-10 ਕਾਲਾਂ ਸਾਨੂੰ ਇਕੱਠੀਆਂ ਹੁੰਦੀਆਂ ਨੇ। ਕੋਈ ਇਹੋ ਜਿਹਾ ਇਸ਼ੂ ਨਹੀਂ ਗਾ। ਜਲਦੀ ਹੀ ਅਸੀਂ ਉੱਚ ਅਧਿਕਾਰੀਆਂ ਨੂੰ ਦੱਸਿਆ ਹੋਇਆ ਹੈ, ਜਾਣਕਾਰੀ ਦਿੱਤੀ ਹੋਈ ਹੈ। ਜਦੋਂ ਵੀ ਸਾਨੂੰ ਕੰਪਨੀ ਵੱਲੋਂ ਇਹ ਨੰਬਰ ਮਿਲ ਜਾਂਦਾ ਤੇ ਅਸੀਂ ਉਹ ਨਾਲ ਦੀ ਨਾਲ ਹੀ ਪਹਿਲ ਦੇ ਆਧਾਰ 'ਤੇ ਇਹਨੂੰ ਨੰਬਰ ਗੱਡੀ ਨੂੰ ਲੱਗ ਜਾਏਗਾ। ਕੋਈ ਵੀ ਇਹੋ ਜਿਹਾ ਕੋਈ ਗਲਤ ਇਹਦੇ 'ਚ ਕੁਝ ਵੀ ਨਹੀਂ ਹੈਗਾ।
ਇੱਕ ਚੀਜ਼ ਅਸੀਂ ਸਰ ਆਨਲਾਈਨ ਹੁਣੇ ਉੱਥੇ ਗੱਡੀ ਦੇ ਕੋਲ ਹੀ ਖੜ੍ਹ ਕੇ ਚੈੱਕ ਕੀਤਾ ਸੀ ਵੀ ਇਹ ਨੰਬਰ ਜਿਹੜਾ ਉਹ ਜਿਵੇਂ ਸਪਲੈਂਡਰ ਮੋਟਰਸਾਈਕਲ ਤੇ ਬੋਲ ਰਿਹਾ ਸੀ 2016 'ਚ ਔਰ ਅੱਜ 2025 ਚੱਲ ਰਿਹਾ, ਇਹ ਨੰਬਰ ਉਦੋਂ ਦਾ ਹੀ ਇਸ ਗੱਡੀ ਨੂੰ ਲੱਗਿਆ ਹੋ ਸਕਦਾ ਵੀ ਜਿਹੜਾ ਇਹਦੇ ਤੇ ਅੱਜ ਲੱਗਾ ਹੋਇਆ ਨੰਬਰ ਔਰ ਉਧਰ ਮੋਟਰਸਾਈਕਲ ਨੂੰ ਲੱਗਾ ਹੋਇਆ?
ਨਹੀਂ, ਮੋਟਰਸਾਈਕਲ ਨਾਲ ਨੰਬਰ ਨਹੀਂ ਜੀ। ਜਿਹੜਾ ਵੀ ਗੱਡੀ ਤੋਂ ਉਦੋਂ ਪਹਿਲਾਂ ਜਿਹੜਾ ਨੰਬਰ ਲੱਗਾ ਸੀ, ਇਹ ਜਿਹੜਾ ਇਹ ਗੱਡੀ ਦਾ ਨਵੀਂ ਨੰਬਰ ਲੈ ਕੇ ਅਸੀਂ ਇਹਨੂੰ ਗੱਡੀ ਨੂੰ ਜਲਦੀ ਅਸੀਂ ਲਾ ਦਿਆਂਗੇ।
ਯਾਨੀ ਕਿ ਨੰਬਰ ਵੀ ਉਦੋਂ ਤਾਂ ਪਹਿਲਾਂ ਦਾ ਹੀ ਲੱਗਾ ਹੋਇਆ ਤੁਹਾਡੇ, ਮਤਲਬ ਕੋਈ ਇੱਥੋਂ ਤਾਂ ਨਹੀਂ ਫੜ ਕੇ ਲਾਇਆ?
ਹਾਂ, ਪਹਿਲਾਂ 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 ਦਾ ਜੀ। ਨਹੀਂ ਨਹੀਂ ਨਹੀਂ, ਕੋਈ ਇਸ ਤਰ੍ਹਾਂ ਫੜ ਕੇ ਨਹੀਂ ਲੱਗਦਾ ਜੀ, ਕੋਈ ਇਹੋ ਫੜ ਕੇ ਨਹੀਂ ਲੱਗਦਾ।
ਅੱਛਾ, ਇਹ ਜਿਹੜੀ ਪੂਰੀ ਕਹਾਣੀ ਹੈ ਪੂਰੇ ਧਿਆਨ 'ਚ ਆ ਸਰਕਾਰ ਦੇ ਅਫਸਰਾਂ ਦੇ?
ਬਿਲਕੁਲ ਬਿਲਕੁਲ ਜੀ, ਬਿਲਕੁਲ ਧਿਆਨ 'ਚ। ਇਹ ਤਾਮਿਲਨਾਡੂ ਤੋਂ ਤੁਹਾਨੂੰ ਲੈਟਰ ਵੀ ਪੜ੍ਹਾ ਦਿਆਂਗਾ ਮੈਂ।
ਠੀਕ ਹੈ।
ਇਹ ਤਾਮਿਲਨਾਡੂ ਤੋਂ ਆਪਾਂ ਗੱਡੀਆਂ ਖਰੀਦੀਆਂ ਸੀ ਅਤੇ ਉੱਥੇ ਮਿਸਟੇਕ ਹੋਈ ਹੈ ਜਿਹੜੀ ਵੀ ਹੋਈ।
ਅੱਛਾ, ਕੋਈ ਕਲੈਰੀਕਲ ਮਿਸਟੇਕ ਹੀ
ਹਾਂ, ਕਲੈਰੀਕਲ ਮਿਸਟੇਕ ਹੈ, ਕੋਈ ਇਹੋ ਜਿਹੀ ਗੱਲ, ਕੋਈ ਇਹੋ ਜਿਹੀ ਵੱਡੀ ਗੱਲ ਨਹੀਂ ਹੈ।
ਹੱਲ ਹੋ ਜਾਏਗਾ ਜੀ ਹੁਣ ਇਹਦਾ?
ਹੋ ਜਾਏਗਾ ਜੀ, ਹਾਂ, ਬਿਲਕੁਲ ਬਿਲਕੁਲ, 100% ਹੱਲ ਹੋਵੇਗਾ ਜੀ।
ਤੁਹਾਡੇ ਵੱਲੋਂ ਲਿਖ ਕੇ ਭੇਜਿਆ ਗਿਆ ਸੀ? ਹਾਂ ਬਿਲਕੁਲ। ਤਾਂ ਸਾਡੇ ਨਾਲ ਫਤਿਹ ਸਿੰਘ ਜੀ ਮੌਜੂਦ ਸੀਗੇ ਫਾਇਰ ਅਫਸਰ, ਔਰ ਉਹਨਾਂ ਨੇ ਜਾਣਕਾਰੀ ਦਿੱਤੀ ਆ ਕਿ ਇਹ ਜਿਹੜੀ ਗੱਡੀ ਆ, ਇਹ ਜਿਹੜਾ ਗੱਡੀ ਦੇ ਨੰਬਰ ਲੱਗਾ ਹੈ, ਇਹ ਨੰਬਰ ਤਾਮਿਲਨਾਡੂ ਤੋਂ ਗੱਡੀਆਂ ਜਿਹੜੀਆਂ ਇਹ ਸਾਨੂੰ ਟੈਂਡਰ ਹੋਇਆ ਸੀ ਉੱਥੋਂ ਮਿਲੀਆਂ ਸੀ, ਔਰ ਉਹਨਾਂ ਨੇ ਜਿਹੜਾ ਇੱਕ ਕੋਡ ਭੇਜਣਾ ਹੁੰਦਾ ਹੈ ਆਰਸੀ ਨੂੰ ਬਣਾਉਣ ਦਾ, ਉਹ ਕੋਡ ਉਹਨਾਂ ਨੇ PB 65 ਜਾਣੀ ਕਿ ਮੋਹਾਲੀ ਚੰਡੀਗੜ੍ਹ ਦਾ ਭੇਜ ਦਿੱਤਾ। ਉਹ ਕੋਡ ਫਿਰੋਜ਼ਪੁਰ ਦਾ ਭੇਜਣਾ ਸੀ ਤਾਂ ਜੋ ਇਹਨੂੰ ਨੰਬਰ ਫਿਰੋਜ਼ਪੁਰ ਦਾ ਲੱਗਣਾ ਸੀ। ਔਰ ਸਾਡੀ ਵੀ ਇੱਕੋ ਇੱਕ ਅਪੀਲ ਆ ਕਿ ਇਹ ਜਿਹੜਾ ਨੰਬਰ ਆ ਜਿਹੜਾ ਹੁਣ ਆਨਲਾਈਨ ਜਾਏ, ਕਲੈਰੀਕਲ ਮਿਸਟੇਕ ਆ ਜਾਂ ਕੀ ਮਿਸਟੇਕ ਆ, ਇਹੀ ਜਿਹੜਾ PB 65 AG 1291 ਨੰਬਰ ਮੋਟਰਸਾਈਕਲ ਸਪਲੈਂਡਰ ਤੇ ਬੋਲ ਰਿਹਾ, ਇਹ ਨੰਬਰ ਔਰ ਇਸ ਗੱਡੀ ਦੇ ਨੰਬਰ ਨੂੰ ਜਲਦ ਤੋਂ ਜਲਦ ਜਿਹੜਾ ਸੈੱਟ ਕੀਤਾ ਜਾਵੇ ਤਾਂ ਜੋ ਇਹ ਨਾ ਹੋਵੇ ਕੋਈ ਘਟਨਾ ਉਧਰੋਂ ਸਪਲੈਂਡਰ ਮੋਟਰਸਾਈਕਲ ਵਾਲਾ ਕੋਈ ਘਟਨਾ ਕਰ ਦੇਵੇ ਔਰ ਜਿਹੜੀ FIR ਆ ਉਹ ਇਹ ਗੱਡੀ ਦੀ ਹੋਈ ਪਈ ਹੋਵੇ, ਔਰ ਇਹ ਗੱਡੀ ਵੀ ਕਿਉਂਕਿ ਇੱਥੇ ਹੈਗੀ ਆ ਔਰ ਇਹ ਗੱਡੀ ਤੋਂ ਕੋਈ ਘਟਨਾ ਵਾਪਰ ਜੇ, ਇਹ ਨਾ ਹੋਵੇ ਕਿ FIR ਉਧਰ ਮੋਟਰਸਾਈਕਲ ਤੇ ਹੋ ਜਾਵੇ। ਕਹਿਣ ਦਾ ਮਤਲਬ ਇਹ ਆ ਵੀ ਇਸ ਨੂੰ ਕਲੀਅਰ ਕਰਨਾ ਚਾਹੀਦਾ, ਇਸ ਨੂੰ ਪੂਰਾ ਜਿਹੜਾ ਸੈੱਟ ਕਰਨਾ ਚਾਹੀਦਾ। ਜਿਹੜਾ ਵੀ ਕੋਈ ਕੋਡ ਆ ਉਹ ਉੱਚਲੇ ਅਧਿਕਾਰੀਆਂ ਨੂੰ ਉਹ ਕੋਡ ਪ੍ਰੋਵਾਈਡ ਕਰਵਾ ਕੇ RTO ਦਫ਼ਤਰ ਦੇ ਰਾਹੀਂ ਇਹਨਾਂ ਗੱਡੀਆਂ ਦੀ RC ਬਣਾ ਦੇਣੀ ਚਾਹੀਦੀ ਆ ਤਾਂ ਜੋ ਹੋਰ ਲੋਕਾਂ ਨੂੰ ਵੀ ਜਿਹੜੀ ਆ ਇਹ ਖਬਰ ਨੂੰ ਦੇਖਦੇ ਨੇ ਜਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਨੇ ਜਿਵੇਂ social ਮੀਡੀਆ ਤੇ ਚੱਲ ਰਿਹਾ, ਜਾਂ ਹੋਰ ਲੋਕ ਵੀ ਵੇਖ ਕੇ ਇਸ ਤੋਂ ਭੰਬਲ ਭੂਸੇ ਦੇ ਵਿੱਚ ਨਾ ਪੈਣ। ਤੁਹਾਨੂੰ ਦੱਸ ਦਈਏ ਕਿ ਇਹ ਇਸ ਦੀ ਜਾਣਕਾਰੀ ਫਾਇਰ ਅਫਸਰ ਨੇ ਜਿਹੜੀ ਆ ਉਹ ਦਿੱਤੀ ਆ। ਜਲਦ ਉਹਨਾਂ ਦਾ ਕਹਿਣਾ ਹੈ ਕਿ ਇਸ ਦਾ ਹੱਲ ਜਿਹੜਾ ਉਹ ਕੀਤਾ ਜਾਏਗਾ। ਤੁਹਾਡੀ ਕੋਈ ਰਾਏ ਹੈ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ। ਇਹ ਫਾਇਰ ਬ੍ਰਿਗੇਡ ਦੀ ਗੱਡੀ ਆ ਅੱਗ ਬੁਝਾਉਣ ਵਾਲੀ ਤੇ ਇਹਦੇ ਤੇ ਨੰਬਰ ਜਿਹੜਾ ਲੱਗਿਆ, ਇਹੀ ਨੰਬਰ ਦਾ ਮੋਟਰਸਾਈਕਲ ਸਪਲੈਂਡਰ ਪਲੱਸ ਕਹਿੰਦੇ ਮੋਹਾਲੀ ਦੇ ਵਿੱਚ ਘੁੰਮ ਰਿਹਾ ਹੈ, ਯਾਨੀ ਕਿ ਮੋਹਾਲੀ 'ਚ ਘੁੰਮ ਰਿਹਾ ਮੋਟਰਸਾਈਕਲ ਦਾ ਨੰਬਰ ਇਸ ਗੱਡੀ ਨੂੰ ਲੱਗਾ ਕਹਿ ਲਈਏ। ਔਰ ਇਹ ਗੱਡੀ ਇਸ ਟਾਈਮ ਫਿਰੋਜ਼ਪੁਰ ਦੇ ਦਫ਼ਤਰ ਦੇ ਵਿੱਚ ਖੜੀ ਆ, ਸਰਕਾਰੀ ਦਫ਼ਤਰ 'ਚ। ਔਰ ਬੜੀ ਚਰਚਾ ਚੱਲ ਰਹੀ ਹੈ ਇਸ ਦੀ ਕਿ ਇਹ ਗੱਡੀ, social ਮੀਡੀਆ ਤੇ ਇਹ ਚਰਚਾ ਹੈ ਕਿ ਇਹ ਗੱਡੀ ਇੱਥੇ ਅੱਗ ਬੁਝਾ ਰਹੀ ਆ ਫਿਰੋਜ਼ਪੁਰ 'ਚ, ਔਰ ਉਧਰ ਸੁਪਰ ਸਪਲੈਂਡਰ ਜਿਹੜਾ ਮੋਟਰਸਾਈਕਲ ਤੇ ਨੰਬਰ ਲੱਗਿਆ ਹੈ, ਉਹ ਅੱਗ ਚੰਡੀਗੜ੍ਹ ਯਾਨੀ ਕਿ ਮੋਹਾਲੀ ਦੀਆਂ ਸੜਕਾਂ ਤੇ ਬੁਝਾ ਰਿਹਾ। ਇਸ ਤਰ੍ਹਾਂ ਦੀਆਂ ਗੱਲਾਂ ਲੋਕ ਲਿਖਦੇ ਨਜ਼ਰ ਆ ਰਹੇ ਨੇ। ਔਰ ਅਸੀਂ ਇਸ ਨੰਬਰ ਨੂੰ, ਜਿਹੜਾ ਇਹ ਨੰਬਰ ਆ PB 65 AG 1291, ਇਸ ਨੰਬਰ ਨੂੰ ਅਸੀਂ ਆਨਲਾਈਨ ਸਰਚ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਇਹਨਾਂ ਦੀ ਐਪ ਆ, ਉਸ ਐਪ ਦੇ ਉੱਪਰ ਆਪਾਂ ਇਸ ਨੂੰ ਆਨਲਾਈਨ ਚੈੱਕ ਕਰ ਸਕਦੇ ਹਾਂ। ਇਸ ਨੂੰ ਚੈੱਕ ਕਰਕੇ ਇਸ ਨੂੰ ਤੁਹਾਨੂੰ ਦਿਖਾਉਣੇ ਆ ਕਿ ਇਹ ਨੰਬਰ ਹੈਗਾ ਕਿੱਥੋਂ ਦਾ। ਔਰ ਇਹ ਜਿਹੜਾ ਨੰਬਰ ਆ, ਇਹ ਨੰਬਰ ਤੁਸੀਂ ਨਜ਼ਰ ਮਾਰ ਲਓ, PB 65 AG 1291, Splendor plus self ਮੋਟਰਸਾਈਕਲ ਦਾ ਨੰਬਰ ਆ। ਔਰ ਇਹ ਇਸ ਦੀ ਪੂਰੀ ਡਿਟੇਲ ਹੈਗੀ ਆ। 2016 ਦੇ ਵਿੱਚ ਇਸ ਦੀ ਰਜਿਸਟ੍ਰੇਸ਼ਨ ਹੋਈ ਆ, RTO Sahibzada Ajit Singh Nagar, Punjab. Splendor plus ਮੋਟਰਸਾਈਕਲ ਹੈਗਾ। ਔਰ ਤੁਹਾਨੂੰ ਦੱਸ ਦਈਏ ਕਿ ਮੋਟਰਸਾਈਕਲ ਪੈਟਰੋਲ, ਔਰ ਇਹ ਮੋਟਰਸਾਈਕਲ ਦਾ ਨੰਬਰ ਇਸ ਗੱਡੀ ਤੇ ਲੱਗਾ ਹੋਇਆ। ਔਰ ਇਹ ਗੱਡੀ ਕਾਫੀ ਵਿਵਾਦਾਂ ਦੇ ਵਿੱਚ ਲਗਾਤਾਰ ਚੱਲ ਰਹੀ ਆ ਔਰ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਕਿ ਹੁਣ ਮੋਟਰਸਾਈਕਲਾਂ ਦੇ ਨੰਬਰ ਵੀ ਇਹਨਾਂ ਗੱਡੀਆਂ ਤੇ ਲਾਏ ਜਾਣਗੇ, ਕਿ ਹੁਣ ਫਿਰੋਜ਼ਪੁਰ ਦੀ ਇਸ ਗੱਡੀ ਤੇ ਮੋਟਰਸਾਈਕਲ ਦਾ ਨੰਬਰ ਲਾ ਕੇ ਇਹਨੂੰ ਵਰਤਿਆ ਜਾਏਗਾ। ਇਹ ਵੀ ਲਿਖਿਆ ਜਾ ਰਿਹਾ ਹੈ social ਮੀਡੀਆ ਤੇ। ਔਰ ਤੁਹਾਨੂੰ ਦੱਸ ਦਈਏ ਕਿ ਇਹ ਗੱਲ ਦੀ ਚਰਚਾ ਲਗਾਤਾਰ social ਮੀਡੀਆ ਤੇ ਹੁੰਦੀ ਨਜ਼ਰ ਆ ਰਹੀ ਹੈ ਕਿ ਇਸ ਨੰਬਰ ਨਾਲ ਕੁਝ ਗਲਤ ਹੋ ਗਿਆ, ਅਗਰ ਕੋਈ ਘਟਨਾ ਵਾਪਰ ਗਈ ਤਾਂ ਲੋਕ ਇਸ ਨੰਬਰ ਤੇ ਅਗਰ ਸ਼ਿਕਾਇਤ ਦਿੰਦੇ ਆ ਤਾਂ ਉਹ ਸ਼ਿਕਾਇਤ ਤਾਂ ਉਸ ਮੋਟਰਸਾਈਕਲ ਵਾਲੇ ਤੇ ਜਾਏਗੀ। ਇਹ ਪੂਰੀ ਕਹਾਣੀ ਜਿਹੜੀ ਆ, ਇਹ ਤੁਹਾਡੇ ਨਾਲ ਸਾਂਝੀ ਕੀਤੀ ਆ ਫਿਰੋਜ਼ਪੁਰ ਦੇ ਇਸ ਫਾਇਰ ਬ੍ਰਿਗੇਡ ਦੇ ਦਫ਼ਤਰ ਚੋਂ। ਔਰ ਗੱਲਬਾਤ ਕਰ ਲੈਂਦੇ ਆ, ਇੱਥੇ ਫਾਇਰ ਅਫਸਰ ਜਿਹੜੇ ਨੇ ਉਹ ਇੱਥੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪੁੱਛਣ ਦੀ ਕੋਸ਼ਿਸ਼ ਵੀ ਉਹਨਾਂ ਤੋਂ ਕਰਾਂਗੇ। ਸਰ, ਇੱਕ ਬਾਹਰ ਗੱਡੀ ਖੜੀ ਆ PB 65, ਉਹ ਕਹਿੰਦੇ ਵੀ ਸਪਲੈਂਡਰ ਦਾ ਨੰਬਰ ਉਹਨੂੰ ਲੱਗਾ ਹੋਇਆ ਤੇ ਇਸੇ ਗੱਡੀ ਤੇ ਨੰਬਰ ਲੱਗਾ। ਸਰ, ਕੀ ਇੱਕ ਗੱਲ ਹੈਗੀ ਆ? social ਮੀਡੀਆ ਤੇ ਕਾਫੀ ਰੌਲਾ ਪੈ ਰਿਹਾ ਇਸ ਚੀਜ਼ ਦਾ।
ਇਹੋ ਜਿਹੀ ਕੋਈ ਵੀ ਗੱਲ ਨਹੀਂ ਜੀ।
ਜੀ।
ਇਹ ਜਿਹੜੀਆਂ ਗੱਡੀਆਂ ਸਾਡੀਆਂ ਅਸੀਂ ਤਾਮਿਲਨਾਡੂ ਤੋਂ ਅਸੀਂ ਖਰੀਦ ਕੀਤੀਆਂ ਸੀ, ਉਹਨਾਂ ਦਾ ਜਿਹੜਾ ਆਰਜੀ ਨੰਬਰ ਸੀ ਉਹ ਸਾਰਾ ਮੋਹਾਲੀ ਦਾ ਲੱਗ ਗਿਆ ਸੀ।
ਜੀ।
ਉਹ ਲਿਖ ਕੇ ਭੇਜਿਆ ਹੋਇਆ, ਜਿੱਦਣ ਸਾਨੂੰ ਫਿਰੋਜ਼ਪੁਰ ਦਾ ਸਾਨੂੰ ਨੰਬਰ ਦੇ ਦੇਣਗੇ, ਗੱਡੀ ਬਣ ਜੇਗੀ। ਤੇ ਇਹ ਜਿਹੜੀਆਂ ਗੱਡੀਆਂ ਨੇ ਲੋਕਾਂ ਦੀ ਸੇਵਾ ਲਈ, ਫ੍ਰੀ ਸੇਵਾ ਲਈ ਵਰਤੀਆਂ ਜਾਂਦੀਆਂ ਨੇ। ਕਿਸੇ ਦੀ ਵੀ ਜਾਨ ਬਚ ਸਕਦੀ ਇਹਨਾਂ ਗੱਡੀਆਂ ਨਾਲ ਐਮਰਜੈਂਸੀ ਘਟਨਾ ਦੌਰਾਨ। ਸਾਡੇ ਕੋਲ ਸੀਮਿਤ ਜਿਹੀ ਮਤਲਬ ਵਹੀਕਲ ਨੇ, ਜਦੋਂ ਘਟਨਾ ਹੁੰਦੀਆਂ ਨੇ ਕਣਕ ਦੌਰਾਨ 10-10 ਕਾਲਾਂ ਸਾਨੂੰ ਇਕੱਠੀਆਂ ਹੁੰਦੀਆਂ ਨੇ। ਕੋਈ ਇਹੋ ਜਿਹਾ ਇਸ਼ੂ ਨਹੀਂ ਗਾ। ਜਲਦੀ ਹੀ ਅਸੀਂ ਉੱਚ ਅਧਿਕਾਰੀਆਂ ਨੂੰ ਦੱਸਿਆ ਹੋਇਆ ਹੈ, ਜਾਣਕਾਰੀ ਦਿੱਤੀ ਹੋਈ ਹੈ। ਜਦੋਂ ਵੀ ਸਾਨੂੰ ਕੰਪਨੀ ਵੱਲੋਂ ਇਹ ਨੰਬਰ ਮਿਲ ਜਾਂਦਾ ਤੇ ਅਸੀਂ ਉਹ ਨਾਲ ਦੀ ਨਾਲ ਹੀ ਪਹਿਲ ਦੇ ਆਧਾਰ 'ਤੇ ਇਹਨੂੰ ਨੰਬਰ ਗੱਡੀ ਨੂੰ ਲੱਗ ਜਾਏਗਾ। ਕੋਈ ਵੀ ਇਹੋ ਜਿਹਾ ਕੋਈ ਗਲਤ ਇਹਦੇ 'ਚ ਕੁਝ ਵੀ ਨਹੀਂ ਹੈਗਾ।
ਇੱਕ ਚੀਜ਼ ਅਸੀਂ ਸਰ ਆਨਲਾਈਨ ਹੁਣੇ ਉੱਥੇ ਗੱਡੀ ਦੇ ਕੋਲ ਹੀ ਖੜ੍ਹ ਕੇ ਚੈੱਕ ਕੀਤਾ ਸੀ ਵੀ ਇਹ ਨੰਬਰ ਜਿਹੜਾ ਉਹ ਜਿਵੇਂ ਸਪਲੈਂਡਰ ਮੋਟਰਸਾਈਕਲ ਤੇ ਬੋਲ ਰਿਹਾ ਸੀ 2016 'ਚ ਔਰ ਅੱਜ 2025 ਚੱਲ ਰਿਹਾ, ਇਹ ਨੰਬਰ ਉਦੋਂ ਦਾ ਹੀ ਇਸ ਗੱਡੀ ਨੂੰ ਲੱਗਿਆ ਹੋ ਸਕਦਾ ਵੀ ਜਿਹੜਾ ਇਹਦੇ ਤੇ ਅੱਜ ਲੱਗਾ ਹੋਇਆ ਨੰਬਰ ਔਰ ਉਧਰ ਮੋਟਰਸਾਈਕਲ ਨੂੰ ਲੱਗਾ ਹੋਇਆ?
ਨਹੀਂ, ਮੋਟਰਸਾਈਕਲ ਨਾਲ ਨੰਬਰ ਨਹੀਂ ਜੀ, ਜਿਹੜਾ ਵੀ ਗੱਡੀ ਤੋਂ ਉਦੋਂ ਪਹਿਲਾਂ ਜਿਹੜਾ ਨੰਬਰ ਲੱਗਾ ਸੀ, ਇਹ ਜਿਹੜਾ ਇਹ ਗੱਡੀ ਦਾ ਨਵੀਂ ਨੰਬਰ ਲੈ ਕੇ ਅਸੀਂ ਇਹਨੂੰ ਗੱਡੀ ਨੂੰ ਜਲਦੀ ਅਸੀਂ ਲਾ ਦਿਆਂਗੇ।
ਯਾਨੀ ਕਿ ਨੰਬਰ ਵੀ ਉਦੋਂ ਤਾਂ ਪਹਿਲਾਂ ਦਾ ਹੀ ਲੱਗਾ ਹੋਇਆ ਤੁਹਾਡੇ, ਮਤਲਬ ਕੋਈ ਇੱਥੋਂ ਤਾਂ ਨਹੀਂ ਫੜ ਕੇ ਲਾਇਆ?
ਹਾਂ, ਪਹਿਲਾਂ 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 ਦਾ ਜੀ। ਨਹੀਂ ਨਹੀਂ ਨਹੀਂ, ਕੋਈ ਇਸ ਤਰ੍ਹਾਂ ਫੜ ਕੇ ਨਹੀਂ ਲੱਗਦਾ ਜੀ, ਕੋਈ ਇਹੋ ਫੜ ਕੇ ਨਹੀਂ ਲੱਗਦਾ।
ਅੱਛਾ, ਇਹ ਜਿਹੜੀ ਪੂਰੀ ਕਹਾਣੀ ਹੈ ਪੂਰੇ ਧਿਆਨ 'ਚ ਆ ਸਰਕਾਰ ਦੇ ਅਫਸਰਾਂ ਦੇ?
ਬਿਲਕੁਲ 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 ਜੀ, ਬਿਲਕੁਲ ਧਿਆਨ 'ਚ। ਇਹ ਤਾਮਿਲਨਾਡੂ ਤੋਂ ਤੁਹਾਨੂੰ ਲੈਟਰ ਵੀ ਪੜ੍ਹਾ ਦਿਆਂਗਾ ਮੈਂ।
ਠੀਕ ਹੈ।
ਇਹ ਤਾਮਿਲਨਾਡੂ ਤੋਂ ਆਪਾਂ ਗੱਡੀਆਂ ਖਰੀਦੀਆਂ ਸੀ ਅਤੇ ਉੱਥੇ ਮਿਸਟੇਕ ਹੋਈ ਹੈ ਜਿਹੜੀ ਵੀ ਹੋਈ।
ਅੱਛਾ, ਕੋਈ ਕਲੈਰੀਕਲ ਮਿਸਟੇਕ ਹੀ
ਹਾਂ, ਕਲੈਰੀਕਲ ਮਿਸਟੇਕ ਹੈ, ਕੋਈ ਇਹੋ ਜਿਹੀ ਗੱਲ, ਕੋਈ ਇਹੋ ਜਿਹੀ ਵੱਡੀ ਗੱਲ ਨਹੀਂ ਹੈ।
ਹੱਲ ਹੋ ਜਾਏਗਾ ਜੀ ਹੁਣ ਇਹਦਾ?
ਹੋ ਜਾਏਗਾ ਜੀ, ਹਾਂ, ਬਿਲਕੁਲ ਬਿਲਕੁਲ, 100% ਹੱਲ ਹੋਵੇਗਾ ਜੀ।
ਤੁਹਾਡੇ ਵੱਲੋਂ ਲਿਖ ਕੇ ਭੇਜਿਆ ਗਿਆ ਸੀ? ਹਾਂ ਬਿਲਕੁਲ। ਤਾਂ ਸਾਡੇ ਨਾਲ ਫਤਿਹ ਸਿੰਘ ਜੀ ਮੌਜੂਦ ਸੀਗੇ ਫਾਇਰ ਅਫਸਰ, ਔਰ ਉਹਨਾਂ ਨੇ ਜਾਣਕਾਰੀ ਦਿੱਤੀ ਆ ਕਿ ਇਹ ਜਿਹੜੀ ਗੱਡੀ ਆ, ਇਹ ਜਿਹੜਾ ਗੱਡੀ ਦੇ ਨੰਬਰ ਲੱਗਾ ਹੈ, ਇਹ ਨੰਬਰ ਤਾਮਿਲਨਾਡੂ ਤੋਂ ਗੱਡੀਆਂ ਜਿਹੜੀਆਂ ਇਹ ਸਾਨੂੰ ਟੈਂਡਰ ਹੋਇਆ ਸੀ ਉੱਥੋਂ ਮਿਲੀਆਂ ਸੀ, ਔਰ ਉਹਨਾਂ ਨੇ ਜਿਹੜਾ ਇੱਕ ਕੋਡ ਭੇਜਣਾ ਹੁੰਦਾ ਹੈ ਆਰਸੀ ਨੂੰ ਬਣਾਉਣ ਦਾ, ਉਹ ਕੋਡ ਉਹਨਾਂ ਨੇ PB 65 ਯਾਨੀ ਕਿ ਮੋਹਾਲੀ ਚੰਡੀਗੜ੍ਹ ਦਾ ਭੇਜ ਦਿੱਤਾ। ਉਹ ਕੋਡ ਫਿਰੋਜ਼ਪੁਰ ਦਾ ਭੇਜਣਾ ਸੀ ਤਾਂ ਜੋ ਇਹਨੂੰ ਨੰਬਰ ਫਿਰੋਜ਼ਪੁਰ ਦਾ ਲੱਗਣਾ ਸੀ। ਔਰ ਸਾਡੀ ਵੀ ਇੱਕੋ ਇੱਕ ਅਪੀਲ ਆ ਕਿ ਇਹ ਜਿਹੜਾ ਨੰਬਰ ਆ ਜਿਹੜਾ ਹੁਣ ਆਨਲਾਈਨ ਜਾਏ, ਕਲੈਰੀਕਲ ਮਿਸਟੇਕ ਆ ਜਾਂ ਕੀ ਮਿਸਟੇਕ ਆ, ਇਹੀ ਜਿਹੜਾ PB 65 AG 1291 ਨੰਬਰ ਮੋਟਰਸਾਈਕਲ ਸਪਲੈਂਡਰ ਤੇ ਬੋਲ ਰਿਹਾ, ਇਹ ਨੰਬਰ ਔਰ ਇਸ ਗੱਡੀ ਦੇ ਨੰਬਰ ਨੂੰ ਜਲਦ ਤੋਂ ਜਲਦ ਜਿਹੜਾ ਸੈੱਟ ਕੀਤਾ ਜਾਵੇ ਤਾਂ ਜੋ ਇਹ ਨਾ ਹੋਵੇ ਕੋਈ ਘਟਨਾ ਉਧਰੋਂ ਸਪਲੈਂਡਰ ਮੋਟਰਸਾਈਕਲ ਵਾਲਾ ਕੋਈ ਘਟਨਾ ਕਰ ਦੇਵੇ ਔਰ ਜਿਹੜੀ FIR ਆ ਉਹ ਇਹ ਗੱਡੀ ਦੀ ਹੋਈ ਪਈ ਹੋਵੇ, ਔਰ ਇਹ ਗੱਡੀ ਵੀ ਕਿਉਂਕਿ ਇੱਥੇ ਹੈਗੀ ਆ ਔਰ ਇਹ ਗੱਡੀ ਤੋਂ ਕੋਈ ਘਟਨਾ ਵਾਪਰ ਜੇ, ਇਹ ਨਾ ਹੋਵੇ ਕਿ FIR ਉਧਰ ਮੋਟਰਸਾਈਕਲ ਤੇ ਹੋ ਜਾਵੇ। ਕਹਿਣ ਦਾ ਮਤਲਬ ਇਹ ਆ ਵੀ ਇਸ ਨੂੰ ਕਲੀਅਰ ਕਰਨਾ ਚਾਹੀਦਾ, ਇਸ ਨੂੰ ਪੂਰਾ ਜਿਹੜਾ ਸੈੱਟ ਕਰਨਾ ਚਾਹੀਦਾ। ਜਿਹੜਾ ਵੀ ਕੋਈ ਕੋਡ ਆ ਉਹ ਉੱਚਲੇ ਅਧਿਕਾਰੀਆਂ ਨੂੰ ਉਹ ਕੋਡ ਪ੍ਰੋਵਾਈਡ ਕਰਵਾ ਕੇ RTO ਦਫ਼ਤਰ ਦੇ ਰਾਹੀਂ ਇਹਨਾਂ ਗੱਡੀਆਂ ਦੀ ਆਰਸੀ ਬਣਾ ਦੇਣੀ ਚਾਹੀਦੀ ਆ ਤਾਂ ਜੋ ਹੋਰ ਲੋਕਾਂ ਨੂੰ ਵੀ ਜਿਹੜੀ ਆ ਇਹ ਖਬਰ ਨੂੰ ਦੇਖਦੇ ਨੇ ਜਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਨੇ ਜਿਵੇਂ ਸੋਸ਼ਲ ਮੀਡੀਆ ਤੇ ਚੱਲ ਰਿਹਾ, ਜਾਂ ਹੋਰ ਲੋਕ ਵੀ ਵੇਖ ਕੇ ਇਸ ਤੋਂ ਭੰਬਲ ਭੂਸੇ ਦੇ ਵਿੱਚ ਨਾ ਪੈਣ। ਤੁਹਾਨੂੰ ਦੱਸ ਦਈਏ ਕਿ ਇਹ ਇਸ ਦੀ ਜਾਣਕਾਰੀ ਫਾਇਰ ਅਫਸਰ ਨੇ ਜਿਹੜੀ ਆ ਉਹ ਦਿੱਤੀ ਆ। ਜਲਦ ਉਹਨਾਂ ਦਾ ਕਹਿਣਾ ਹੈ ਕਿ ਇਸ ਦਾ ਹੱਲ ਜਿਹੜਾ ਉਹ ਕੀਤਾ ਜਾਏਗਾ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ। ਇਹ ਫਾਇਰ ਬ੍ਰਿਗੇਡ ਦੀ ਗੱਡੀ ਆ ਅੱਗ ਬੁਝਾਉਣ ਵਾਲੀ, ਤੇ ਇਹਦੇ ਤੇ ਨੰਬਰ ਜਿਹੜਾ ਲੱਗਿਆ ਇਹੀ ਨੰਬਰ ਦਾ ਮੋਟਰਸਾਈਕਲ ਸਪਲੈਂਡਰ ਪਲੱਸ ਕਹਿੰਦੇ ਮੋਹਾਲੀ ਦੇ ਵਿੱਚ ਘੁੰਮ ਰਿਹਾ ਹੈ, ਯਾਨੀ ਕਿ ਮੋਹਾਲੀ 'ਚ ਘੁੰਮ ਰਿਹਾ ਮੋਟਰਸਾਈਕਲ ਦਾ ਨੰਬਰ ਇਸ ਗੱਡੀ ਨੂੰ ਲੱਗਾ ਕਹਿ ਲਈਏ, ਔਰ ਇਹ ਗੱਡੀ।